ਭਈ ਆ ਭੈਣ ਨੇ ਗਾਣਾ ਗਾਇਆਗਾ ਬਹੁਤ ਵਧੀਆ ਤੇ ਬਹੁਤ ਸੋਹਣਾ ਗਾਣਾ ਗਾਇਆ ਬਾਈ ਇਹਨੂੰ ਲਾਇਕ ਤੇ ਸ਼ੇਅਰ ਤੇ ਕਮੈਂਟ ਦੱਬ ਕੇ ਕਰੋ ਕਹਾਂ ਵੀ ਸ਼ੇਅਰ ਕਰੋ ਕਿ ਹਾਂ ਇਹ ਵੱਧ ਤੋਂ ਵੱਧ ਭੈਣ ਦਾ ਹੌਸਲਾ ਵਧੇ ਇਹੋ ਜਿਹੇ ਗਾਣੇ ਵਧੀਆ ਤੋਂ ਵਧੀਆ ਹੋਰ ਕੱਢਦੀ ਰਵੇ ਇਹ ਬਹੁਤ ਵਧੀਆ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਉਹ ਤੇ ਗੱਲ ਕੀਤੀ ਹੈ ਬਾਈ ਇਹਨੂੰ ਸ਼ੇਅਰ ਕਰਿਓ ਵੀਰ ਵਾਂਗ ਕੇ ਹੱਥ ਵਾਂਗ ਕੇ ਤੁਹਾਡੇ ਮੂਰੇ ਬੇਨਤੀ ਹੈ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਨਾਲੇ ਆਪਾਂ ਨੂੰ ਫੋਲੋ ਵੀ ਕਰ ਲਿਆ ਕਰੋ ਮੇਰਾ ਵੀਰ ਧੰਨਵਾਦ ਤੁਹਾਡਾ ਰੂਰੋਂਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਅੱਗ ਲੱਗਦੀ ਰੀਲਾਉ ਤੇ ਨੱਚਦਾ ਪੰਜਾਬ ਦੇਖ ਕੇ ਪੜਾਸੀ ਕਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਂ ਅਸੀਂ ਛੱਡ ਕੇ ਕਬੱਡੀਆਂ ਦੀ ਚਿੱਟੇ ਪੀਨਿਆਂ ਭੁੱਲ ਗਿਆਂ ਸਿਰ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾਂ ਗੁੰਦੀਆਂ ਭੁੱਲ ਕੇ ਪੰਜਾਬੀ ਮਣ ਲੋਕ ਗੀਤਾਂ ਨੂੰ ਨਵੇਂ-ਨਵੇਂ ਗਾਣਿਆਂ ਤੇਰੀਆਂ ਪੈਂਦੀਆਂ ਸ਼ਰਮਤਾ ਸੋਟਾ ਵਾਂਗੂ ਲਾਤੀਏ ਨਾ ਨੇ ਚਾਣਾ ਚੋਦਿਆਂ ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਭੈਣ ਪਾਈ ਦੂਰ ਕਰਕੇ ਫੋਨ ਨੇ ਆ ਕੇ ਦੇ ਜੀਵ ਗਾੜੀ ਦੁਨੀਆ ਰਿਸ਼ਤੇ ਨੱਤੇ ਹੀ ਸਾਰੇ ਝੂੜ ਕਰਤੇ ਰੂ ਰੋਂਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹੀ ਸਾਬਦੇ ਖਕੇ ਆਥਣ ਸਵੇਰੇ ਹੀ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀ ਗਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆ ਉਹਦੀ ਸ਼ਰਮ ਹੁਣ ਦੱਸ ਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਦੀ ਚਿੱਟੇ ਫੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿਤਾ ਇੱਥੇ ਹੋਇਆ ਏ ਆ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗਦੀ